ਕੰਮਕਾਰ ਕੀ ਆ?
ਕੰਮ ਕਾਰ ਕੋਈ ਨਹੀਂ, ਇਹਨਾਂ ਦੇ ਸਿਰ ਤੇ ਹੀ ਮੈਂ ਤੇ ਇਹ ਕਮਾਉਂਦੇ ਸੀ। ਮੇਰਾ ਬੇਟਾ ਨਹੀਂ ਹੈਗਾ, ਪੰਜ ਬੇਟੀਆਂ ਹੀ ਆ ਮੇਰੀਆਂ, ਮੇਰਾ ਕਮਾਉਣ ਵਾਲਾ ਕੋਈ ਨਹੀਂ।
ਹਾਲਾਤ।
ਉੱਥੇ ਰਿਕਾਰਡ ਹੈਗਾ ਚੌਂਕੀ, ਸਾਰੇ ਜਿਹੜੇ ਵੇਚਣ ਵਾਲੇ ਆ, ਜਿਹੜੇ ਉਹ ਖਾਣ ਵਾਲੇ ਆ, ਜਿਨ੍ਹਾਂ ਨੂੰ ਫੜ ਕੇ ਖੜਿਆ ਵਾ, ਤੇ ਉਹ ਹਟਦੇ ਤੇ ਹੈ ਨਹੀਂ ਗੇ। ਉਹਨਾਂ ਦੇ ਆ ਮਗਰੋਂ ਜਿਹੜੇ ਟੱਬਰ ਆ, ਜਨਾਨੀਆਂ, ਉਹ ਵੇਚੀ ਜਾਂਦੀਆਂ ਨੇ, ਤੇ ਉਹਨਾਂ ਕੋਲ ਰਿਕਾਰਡ ਲੈ ਕੇ ਚੌਂਕੀ ਵਾਲਿਆਂ ਕੋਲ ਤੇ ਇਹਨਾਂ ਨੂੰ ਨਾ ਖਾਤਮਾ ਕਰਨਾ ਚਾਹੀਦਾ।
ਉਂਝ ਨਾ ਅੱਜ ਤਾਂ ਅਸੀਂ ਲਾਸ਼ਾਂ ਲੈ ਕੇ ਉੱਥੇ ਵੇਖੀਆਂ, 24 ਲਾਸ਼ਾਂ ਪਈਆਂ ਸਾਡੇ ਸਾਹਮਣੇ ਸਿਵਲ ਹਸਪਤਾਲ। ਤੇ ਜਦੋਂ ਆਪਾਂ ਗਏ ਨਾ, ਅਸੀਂ ਇੱਕ ਆਉਂਦੇ ਤੇ ਇੱਕ ਜਾਂਦੇ ਸੀ। ਇੱਕ ਤੇ ਸ਼ਰਾਬ ਤੇ ਮਰਦੇ, ਜਿਹੜੇ ਸਾਡੇ ਪਿੰਡ ਟੀਕੇ ਲਾ ਕੇ ਤਿੰਨ ਚਾਰ ਮਰ ਗਏ ਆ।
ਜੀ ਆ ਮੇਰੇ ਨਾਲ। ਸੋ ਬਾਪੂ ਜੀ, ਇਹ ਜਿਹੜੀ ਮੌਤ ਹੋ ਗਈ ਆ ਤੁਹਾਡੇ ਬੇਟੇ ਦੀ, ਇਹ ਕੀ ਤਰੀਕੇ ਨਾਲ ਕਿਵੇਂ ਸਾਰਾ ਕੁਝ ਵਾਪਰਿਆ, ਕਿਵੇਂ ਸਾਰਾ ਕੁਝ ਹੋਇਆ?
ਵਾਪਰਿਆ ਜੀ, ਇਹ ਸ਼ਰਾਬ ਪੀ ਕੇ ਆਏ ਆ ਕਿਤਿਓਂ, ਥਰੀ ਵਾਲੋਂ ਪੀਤੀ ਹੋਵੇ, ਤੇ ਇਹਨੇ ਮਤਲਬ ਸਾਨੂੰ ਦੱਸਿਆ ਨਹੀਂ ਵੀ ਮੈਂ ਸ਼ਰਾਬ ਪੀਤੀ ਆ। ਰਾਤ ਸੁੱਤਾ ਰਿਹਾ ਤੇ ਦਿਨੇ ਵੀ ਤੇ ਦੁਪਹਿਰੇ ਜੇ ਆਂਦਾ ਵੀ ਮੇਰਾ ਬਲੱਡ ਪ੍ਰੈਸ਼ਰ ਘਟਿਆ ਵਾ, ਉਹ ਦਵਾਈ ਲਿਆਂਦੀ ਆ, ਟੀਕੇ ਟੂਕੇ ਲਾਏ ਆ। ਤੇ ਬਾਅਦ ਚ ਸਾਡੇ ਉਹ ਇੱਥੇ ਮੌਤ ਹੋ ਗਈ ਆ। ਉਹ ਵੀ ਲੋਕੀ ਆ ਕੇ ਆਖਣ ਲੱਗੇ ਘਰ ਵਾਲਿਆਂ ਦੇ ਵੀ ਅਟੈਕ ਹੋ ਗਿਆ। ਜਦ ਤੀਜੀ ਮੌਤ ਹੋਈ ਆ, ਉਦੋਂ ਮਤਲਬ ਥੋੜਾ ਸ਼ੱਕ ਪੈ ਗਿਆ ਵੀ ਜ਼ਹਿਰ ਵਾਲੀ ਦਵਾਈ ਪੀਤੀ ਆ, ਸ਼ਰਾਬ ਪੀਤੀ ਇਹਨਾਂ। ਤੇ ਬਾਅਦ 'ਚ ਸਾਡੇ ਕਾਕੇ ਨੇ ਫੇਰ ਵੀ ਨਹੀਂ ਦੱਸਿਆ ਵੀ ਜਦ ਨਹੀਂ ਪੀਤੀ, ਇਹਨੇ ਦੱਸਿਆ ਹਨੇਰੇ ਜੇ ਆ। ਉਦੋਂ ਬਾਅਦ 'ਚ ਅਸੀਂ ਹਸਪਤਾਲ ਖੜਿਆ ਵਾ ਜੈਂਤੀਪੁਰ ਮਜੀਠੇ, ਉਹਨਾਂ ਜਵਾਬ ਦੇ ਦਿੱਤਾ ਵੀ ਗੁਰੂ ਨਾਨਕ ਖੜੋ। ਤੇ ਉਹ ਦਮ ਤੇ ਤੋੜ ਗਏ ਨੇ ਇੱਥੇ ਹਸਪਤਾਲ ਹੀ, ਮੁੜ ਕੇ ਅਸੀਂ ਘਰ ਫਿਰ ਬਾਗ ਲੈ ਆਂਦਾ ਜੀ।
ਮਤਲਬ ਦੱਸਿਆ ਉਦੋਂ ਜਦੋਂ ਜ਼ਿਆਦਾ ਹਾਲਾਤ ਖਰਾਬ ਹੋ ਗਏ।
ਹਾਲਤ ਹੋ ਗਈ ਜੀ।
ਕਿਵੇਂ ਦੇ ਹਾਲਾਤ ਸੀ, ਕਿਵੇਂ ਦੇ ਸੀਗੇ, ਮਤਲਬ ਉਹਨਾਂ ਦੇ ਲੱਛਣ ਕਿੱਦਾਂ ਦੇ ਆ ਰਹੇ ਸੀ?
ਲੱਛਣ ਕਿੱਦਾਂ ਦੇ ਜੀ, ਉਹ ਤਾਂ ਵੇਖੀ ਜਾਂਦਾ ਸੀ ਤੇ ਅੱਖਾਂ ਨਹੀਂ ਮੀਟਦਾ, ਨਾ ਝਮਕਦਾ ਸੀ, ਤਾਂ ਨੂੰ ਵੇਖੀ ਜਾਂਦਾ ਸੀ। ਤੇ ਸਾਹ ਜੇ ਲੈਂਦਾ ਸੀ, ਸਾਹ ਚੜਦਾ ਸੀ, ਰੁਕਦਾ ਸੀ।
ਝਿੱਗ ਝੱਗ ਵੀ ਆ ਰਹੀ ਮੂੰਹ ਚੋਂ?
ਨਹੀਂ, ਝਿੱਗ ਨਹੀਂ ਜੋ ਆਈ, ਤੇ ਸਾਹ ਰੁਕਦਾ ਸੀ ਤੇ ਤਾਂ ਨੂੰ ਵੇਂਦਾ ਸੀ। ਇਹੋ ਆਖੀ ਜਾਂਦਾ ਸੀ ਵੀ ਮੈਂ ਮਰ ਚੱਲਿਆ ਜੋ, ਮੈਂ ਮਰ ਚੱਲਿਆ।
ਘਬਰਾਹਟ ਹੋ ਰਹੀ।
ਹਾਂਜੀ।
ਤੇ ਇਹ ਜਿਹੜਾ ਜਿਸ ਤਰੀਕੇ ਨਾਲ ਸ਼ਰਾਬ ਵਿਕ ਰਹੀ ਹੈ, ਥੈਲਿਆਂ ਵਾਲੀ ਸ਼ਰਾਬ ਪੀਂਦੇ ਜਿਹੜੀ ਉਹ ਬਿਨਾਂ ਮਾਰ ਕੇ ਪੈਕਟਾਂ ਚ ਆਉਂਦੀ ਹੈ?
ਹਾਂਜੀ, ਇਹ ਦੁਕਾਨ ਵਾਲੇ ਜਿਹੜੇ ਲਿਫਾਫੇ ਜੀ, ਉਹਨਾਂ 'ਚ ਪੈਕ ਕਰਕੇ ਦੇ ਦਿੰਦੇ ਸੀ। ਜਿੰਨੇ ਉਹ ਜਿਹੜੇ ਉੱਥੇ ਪੀਣੇ ਸੀ, ਉਹਨਾਂ ਤੋਂ ਉੱਥੋਂ ਬਾਲਟੀ 'ਚ ਗਲਾਸ ਭਰ ਕੇ ਦੇ ਦਿੰਦੇ ਆ।
ਅੱਛਾ, ਬਾਲਟੀ 'ਚ।
ਹਾਂ, ਤੇ ਜਿਹਨੇ ਆਖਣਾ ਮੈਂ ਘਰ ਖੜਨੀ ਆ, ਉਹਨੂੰ ਪੈਕ ਕਰ ਦਿੰਦੇ ਆ ਦੁਕਾਨ ਵਾਲੇ ਚਿੱਟਿਆਂ ਲਿਫਾਫਿਆਂ 'ਚ।
ਅੱਛਾ, ਤੇ ਇਹ ਬਿਨਾਂ ਕੋਈ ਮਤਲਬ ਬੋਤਲ ਜਾਂ ਕੋਈ ਉੱਤੇ ਲਿਖਣ ਤੋਂ ਬਿਨਾਂ ਸਿੱਧਾ ਮਾਰ ਕੇ ਇਦਾਂ ਹੀ ਚੱਲਦਾ, ਲਿਫਾਫਿਆਂ 'ਚ ਹੀ ਚੱਲਦਾ?
ਨਹੀਂ, ਸਿੱਧਾ ਇਦਾਂ ਲਿਫਾਫਿਆਂ 'ਚ ਚੱਲਦਾ ਜੀ, ਬੋਤਲ ਨਹੀਂ।
ਕਿੰਨਾ ਕੁ ਸਮਾਂ ਹੋ ਗਿਆ ਇਹ ਚੱਲ ਰਿਹਾ ਨੂੰ ਤੁਹਾਡੇ ਦੇਖਣ 'ਚ?
ਇਹ ਦੇਖਣ 'ਚ ਸਾਡੀ ਤੇ ਉਮਰ ਹੀ ਹੁਣ ਲੰਘ ਚੱਲੀ ਹੈ ਜੀ। ਉਦੋਂ ਵੀ ਇਦਾਂ ਹੀ ਤੇ ਪਹਿਲਾਂ ਤੋਂ ਵੀ ਇਦਾਂ, ਇਹ ਪਿੰਡ ਸ਼ਰਾਬ ਤੇ ਮੁੱਕੀ ਨਹੀਂ ਜੀ। ਹਾਂਜੀ।
ਤੇ ਜਿਹੜੇ ਲਾਗੇ ਲਾਗੇ ਦੇ ਸਾਰੇ ਪਿੰਡ ਹੀ ਫਿਰ ਉੱਥੇ ਪੀਣ ਜਾਂਦੇ ਹੁੰਦੇ?
ਹਾਂਜੀ, ਇੱਥੇ ਜਾਂਦੇ ਜੋ।
ਜਿਵੇਂ ਪ੍ਰਸ਼ਾਸਨ ਕਾਰਵਾਈ ਕਰਦਾ ਹੁੰਦਾ ਵੀ ਜਿੱਦਾਂ ਆਪਾਂ ਦੇਖਦੇ ਹਾਂ ਲਾਹਣ ਜਿਹੜੀ ਆ ਫੜ ਲੈਂਦੇ ਆ ਜਾਂ ਭੱਠੀਆਂ ਫੜਦੇ ਆ, ਤੇ ਕਦੇ ਪ੍ਰਸ਼ਾਸਨ ਕਾਰਵਾਈ ਕੀਤੀ ਪਹਿਲਾਂ ਵੀ ਇੱਥੇ ਆ ਕੇ?
ਨਹੀਂ ਜੀ, ਉਹ ਘੱਟ ਹੀ ਕਰਦੇ ਆ, ਲਾਗੇ ਚੌਂਕੀ ਜੋ, ਕੋਈ ਪੁੱਛਗਿੱਛ ਨਹੀਂ।
ਅੱਛਾ, ਕੋਈ ਨਹੀਂ, ਕੋਈ ਨੇ ਰੋਕਿਆ ਨਹੀਂ ਕਦੇ ਉਹਨਾਂ ਨੂੰ ਵੀ?
ਨਹੀਂ ਜੀ, ਰੋਕਣਾ ਕੀ, ਉਹ ਮਹੀਨਾ ਲੈਂਦੇ, ਕੀ ਲੋੜ ਹੈ ਉਹਨਾਂ ਰੋਕਣ ਦੀ।
ਹੁਣ ਸਰਕਾਰ ਵੱਲੋਂ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਇੱਥੇ ਪਹੁੰਚੇ, ਉਹਨਾਂ ਨੇ ਪਰਿਵਾਰਾਂ ਦੇ ਲਈ ਜਿਹੜਾ ਸੀਗਾ ਉਹ ਕੁਝ ਰਾਹਤ, ਕੁਝ ਮਾਲੀ ਮਦਦ ਦਾ ਜਿਹੜਾ ਐਲਾਨ ਕੀਤਾ, ਕਿਵੇਂ ਦੇਖਦੇ ਹੋ ਚੀਜ਼ਾਂ? ਕਿਉਂਕਿ ਹੁਣ ਵਾਪਸ ਤਾਂ ਬੰਦਾ ਆ ਨਹੀਂ ਸਕਦਾ।
ਹਾਂਜੀ, ਉਹ ਨਹੀਂ ਜੀ, ਉਹ ਉਹਨਾਂ ਐਲਾਨ ਕੀਤਾ ਸੀ ਵੀ ਮੈਂ 10-10 ਲੱਖ ਦਊਂਗਾ, ਉਹ ਕੱਲ ਦੇ ਚੈੱਕ ਵੰਡ ਗਏ ਜੀ।
ਜੋ ਕੀ ਮੰਗ ਕਰਦੇ?
ਅਸੀਂ ਤੇ ਇਹੋ ਆਨੇ ਵੀ ਜੋ ਹੋ ਗਿਆ ਉਹ ਤੇ ਹੋ ਗਿਆ, ਵੀ ਬੇਟਾ ਅਸੀਂ ਵੀ ਖੋਇਆ ਵਾ, ਲੋਕਾਂ ਦੇ ਵੀ ਇਦਾਂ ਹੋਇਆ ਵਾ ਸਾਰਿਆਂ ਨਾਲ, ਤੇ ਗਲਮਲ ਗਾਂਹ ਇਹ ਹੁਣ ਜ਼ਹਿਰ ਜਿਹੜੀ ਆ ਇਹ ਬੰਦ ਕੀਤੀ ਜਾਵੇ। ਤੇ ਸਾਡੀ ਤੇ ਹੱਥ ਜੋੜ ਕੇ ਇਹੋ ਬੇਨਤੀ ਆ ਸਰਕਾਰ ਨੂੰ ਵੀ ਇਹ ਜਿਹੜਾ ਕੰਮ ਆ ਇਹ ਬੰਦ ਹੋਣਾ ਚਾਹੀਦਾ ਜੀ।
ਜੀ। ਸੋ ਉਹਨਾਂ ਦੇ ਧਰਮ ਪਤਨੀ ਵੀ, ਹਾਂਜੀ।
ਪੂਰਾ ਕੰਟਰੋਲ ਹੋਣਾ ਚਾਹੀਦਾ ਵਾ। ਇਹ ਤਾਂ ਬਹੁਤ ਮਾੜੀ ਗੱਲ ਆ, ਜਿੱਥੇ ਹੁਣ ਸਾਡੇ ਪਿੰਡ ਜਿਹੜੇ ਪੰਜਾਂ ਘਰਾਂ ਦੀ ਮੌਤ ਹੋ ਗਈ ਆ ਤੇ ਦੋ ਜਿਹੜੇ ਹਸਪਤਾਲ ਸੀ ਉਹ ਅੱਜ ਥੋੜ੍ਹੇ ਜਿਹੇ ਰਾਜੀ ਹੋ ਕੇ ਆਏ ਆ। ਇਹਦਾ ਪੂਰਾ ਕੰਟਰੋਲ ਹੋਣਾ ਚਾਹੀਦਾ ਵਾ ਇਹਦਾ, ਤੇ ਜਿਹੜੀ ਇੱਕ ਸਮੈਕ ਟੀਕੇ ਟੂਕਿਆਂ ਵਾਲੀ ਆ ਇਹਨਾਂ ਦਾ।
ਜੀ। ਸੋ ਉਹਨਾਂ ਦੇ ਧਰਮ ਪਤਨੀ ਹੈ ਜਿਨ੍ਹਾਂ ਦੇ ਜਿਹੜੇ ਪਤੀ ਦੀ ਜਿਹੜੀ ਆ ਮੌਤ ਹੋਈ ਹੈ। ਸੋ ਹਾਲਾਤ ਤੁਸੀਂ ਸਮਝ ਸਕਦੇ ਹੋ, ਪਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਕਿਵੇਂ ਇਹ ਚੀਜ਼ਾਂ ਵਾਪਰਦੀਆਂ ਵਾ, ਕਦੋਂ ਪਤਾ ਲੱਗਦਾ ਕਿ ਜਿਹੜੇ ਉਹਨਾਂ ਨੇ ਇਹ ਜ਼ਹਿਰੀਲੀ ਸ਼ਰਾਬ ਪੀ ਲਈ?
ਉਹਨਾਂ ਨੇ ਮੈਨੂੰ ਐ ਵਾਲੇ ਸ਼ਾਮ ਨੂੰ ਕਹਿੰਦੇ ਕਿ ਮੈਨੂੰ ਚੱਕਰ ਆਉਣ ਡੇ। ਮੈਂ ਉਹਨਾਂ ਨੂੰ ਦੁਕਾਨ 'ਤੇ ਖੜ੍ਹਿਆ, ਡਾਕਟਰ ਦੀ ਦੁਕਾਨ 'ਤੇ। ਬੀਪੀ ਬਹੁਤ ਘੱਟ ਸੀ ਉਹਨਾਂ ਦਾ, ਤੇ ਇਸ ਕਰਕੇ ਮੈਂ ਡਾਕਟਰ ਵੀ ਇਹਨਾਂ ਨੂੰ ਠੰਡਾ ਠੰਡਾ ਪਿਆ, ਮੈਂ ਠੰਡਾ ਪਿਆ। ਮੈਂ ਉਹਨਾਂ ਕੋਲ ਬਹੁਤ ਤਰਲੇ ਲਏ, ਮੈਂ ਕਿਹਾ ਕਿ ਮੈਨੂੰ ਦੱਸ ਦਿਓ ਤੁਸੀਂ ਜੇ ਪੀਤੀ ਤੇ ਮੈਂ ਤੁਹਾਨੂੰ ਲੈ ਜਾਂਦੀ ਹਾਂ। ਕਹਿੰਦਾ ਨਹੀਂ ਪੀਤੀ। ਜਦੋਂ ਇੱਕਦਮ ਕੰਬੀ ਜਾਂਦੇ ਤਾਂ ਕਹਿੰਦੇ ਮੇਰਾ ਸਿਰ ਦਰਦ ਹੀ ਹੋਈ ਜਾਂਦਾ, ਘਬਰਾਹਟ ਹੀ ਹੋਈ ਜਾਂਦੀ। ਮੈਂ ਫਿਰ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਮੈਨੂੰ ਦੱਸ ਦਿਓ। ਫਿਰ ਕਹਿੰਦੇ ਹਾਂ ਮੈਂ ਪੀਤੀ ਆ। ਫਿਰ ਮੈਂ ਉਹਨਾਂ ਨੂੰ ਲੈ ਕੇ ਹੋਸਪਿਟਲ ਵਿੱਚ ਗਈ। ਰਾਤ ਮੈਂ ਮਤਲਬ ਮੇਰੇ ਸੰਦ ਵੀ ਨਹੀਂ ਕੋਲ ਹੈਗਾ, ਫਿਰ ਅਸੀਂ ਮੋਟਰਸਾਈਕਲ 'ਤੇ ਹੀ ਲੈ ਕੇ ਗਏ ਉਹਨਾਂ ਨੂੰ, ਤੇ ਰਾਹ 'ਚ ਹੀ ਉਹਨਾਂ ਨੇ ਦਮ ਤੋੜਤਾ, ਨਾ ਕਿਸੇ ਡਾਕਟਰ ਨੇ ਉਹਨਾਂ ਨੂੰ ਹੱਥ ਪਾਇਆ।
ਇਹ ਜਿਹੜੀ ਜ਼ਹਿਰੀਲੀ ਸ਼ਰਾਬ ਆ, ਇਹਦਾ ਕਾਰੋਬਾਰ ਕਿੰਨੇ ਕੁ ਸਮੇਂ ਤੋਂ ਹੋ ਰਿਹਾ? ਕਦੇ ਕਿੰਨਾ ਕੁ ਲੋਕ ਜਿਹੜੇ ਵਰਤਦੇ ਇਹੋ ਜਿਹੀ ਸ਼ਰਾਬ?
ਕਾਫੀ ਦੇਰ ਤੋਂ ਵਰਤ ਰਹੇ, ਪਰ ਪੀਂਦੇ ਵੀ ਸੀ, ਪਰ ਇਹ ਨਹੀਂ ਕਿ ਇਹਨਾਂ ਨੇ ਅੱਜ ਏਦਾਂ ਹੀ ਹੋ ਜਾਣਾ ਹੈ, ਇੰਨੀ ਜ਼ਹਿਰ ਮਤਲਬ ਪੈ ਜਾਣਾ ਸੀ।
ਸਸਤੀ ਕਰਕੇ ਲੋਕੀ ਪੀਂਦੇ ਆ ਵਿੱਚ?
ਹਾਂਜੀ, ਸਸਤੀ ਕਰਕੇ ਪੀਂਦੇ।
ਹੁਣ ਤੁਹਾਡੇ ਪਰਿਵਾਰ ਦਾ ਜਿਹੜਾ ਕੰਮਕਾਰ ਕੀ ਆ?
ਕੰਮ ਕਾਰ ਕੋਈ ਨਹੀਂ, ਇਹਨਾਂ ਦੇ ਸਿਰ ਤੇ ਮੈਂ ਤੇ ਇਹ ਕਮਾਉਂਦੇ ਸੀ। ਮੇਰਾ ਬੇਟਾ ਨਹੀਂ ਹੈਗਾ, ਪੰਜ ਬੇਟੀਆਂ ਹੀ ਆ ਮੇਰੀਆਂ, ਕਮਾਉਣ ਵਾਲਾ ਕੋਈ ਨਹੀਂ।
ਹੌਸਲਾ, ਹਾਲਾਤ। ਅਸੀਂ ਉਹ ਜਜ਼ਬਾਤ, ਉਹ ਹਾਲਾਤ, ਉਹ ਜੋ ਇਹਨਾਂ ਤੇ ਵਾਪਰ ਰਿਹਾ, ਉਹ ਅਸੀਂ ਤੁਹਾਨੂੰ ਮਤਲਬ ਦਿਖਾ ਤਾਂ ਨਹੀਂ ਸਕਦੇ, ਨਾ ਹੀ ਤੁਸੀਂ ਉਹ ਚੀਜ਼ਾਂ ਦੇਖ ਸਕਦੇ ਹੋ। ਪਰ ਇਹ ਗਲਤੀ ਕਿਸ ਦੀ ਆ, ਇਹ ਗਲਤੀ ਕਿਸ ਦੀ ਆ, ਕੌਣ ਇਹਦੇ ਜ਼ਿੰਮੇਵਾਰ ਆ? ਪਰ ਉਹਨਾਂ ਲੋਕਾਂ ਦੀਆਂ ਗਲਤੀਆਂ ਕਰਕੇ ਕਿੰਨੇ ਲੋਕਾਂ ਦੇ ਦੀਵੇ ਗੁੱਲ ਹੋਏ, ਕਿੰਨੇ ਘਰ ਬਰਬਾਦ ਹੋਏ। ਹੁਣ ਫਿਰ ਕੀ ਅੱਗੇ ਕਿਸ ਤਰੀਕੇ ਨਾਲ ਜ਼ਿੰਦਗੀ ਦਾ ਸੋਚਿਆ ਫਿਰ? ਹੁਣ ਸਰਕਾਰ ਵੱਲੋਂ ਮਾਲੀ ਮਦਦ ਤਾਂ ਜਿਹੜੀ ਆ ਉਹ ਦਿੱਤੀ ਗਈ, ਮਤਲਬ ਸੰਤੁਸ਼ਟ ਹੋ ਤੁਸੀਂ ਵੀ ਸਰਕਾਰ ਤੁਹਾਡੇ ਨਾਲ ਖੜੀ ਆ?
ਹਾਂਜੀ, ਹਾਂ।
ਮੰਤਰੀ ਸਾਹਿਬ ਆਏ ਸੀ?
ਹਾਂਜੀ, ਆਏ ਸੀ। ਉਹਨਾਂ ਨੇ ਉਹਨਾਂ ਨੇ ਕਿਹਾ ਕਿ ਨੌਕਰੀ ਵੀ ਦੇਵਾਂਗੇ ਇੱਕ ਬੱਚੇ ਨੂੰ ਤੇ ਪੜ੍ਹਾਈ ਵੀ ਫ੍ਰੀ ਕਰਾਵਾਂਗੇ ਬੱਚੇ ਨੂੰ ਤੇ ਪੈਸੇ ਵੀ ਦੇਵਾਂਗੇ, ਉਹਨਾਂ ਨੇ ਦਿੱਤੇ ਨੇ।
ਕਿਵੇਂ ਦਾ ਆਸ਼ਵਾਸਨ ਦਵਾਇਆ? ਤੇ ਪਲੱਸ 2 ਕੀਤੀ ਹੈ ਬੇਟੀ ਨੇ ਕਿ ਅਜੇ ਪੜ੍ਹ ਰਹੇ?
ਹਾਂਜੀ, ਪਰ 10ਵੀਂ ਚ ਪੜ੍ਹ ਰਹੇ ਇੱਕ ਬੇਟੀ ਮੇਰੀ, ਇੱਕ ਮੇਰੀ ਬੇਟੀ 12ਵੀਂ ਚ ਪੜ੍ਹ ਰਹੇ ਆ, ਇੱਕ 9ਵੀਂ ਚ ਪੜ੍ਹਨ ਡੇ ਨੇ, ਇੱਕ ਪੰਜਵੀਂ ਚ ਆ ਤੇ ਇੱਕ ਛੇਵੀਂ ਚ ਆ।
ਉੱਥੇ ਰਿਕਾਰਡ ਹੈਗਾ ਚੌਂਕੀ, ਸਾਰੇ ਜਿਹੜੇ ਵੇਚਣ ਵਾਲੇ ਆ, ਜਿਹੜੇ ਉਹ ਖਾਣ ਵਾਲੇ ਆ, ਜਿਨ੍ਹਾਂ ਨੂੰ ਫੜ ਕੇ ਖੜਿਆ ਵਾ, ਤੇ ਉਹ ਹਟਦੇ ਤੇ ਹੈ ਨਹੀਂ ਗੇ। ਉਹਨਾਂ ਦੇ ਆ ਮਗਰੋਂ ਜਿਹੜੇ ਟੱਬਰ ਆ, ਜਨਾਨੀਆਂ, ਉਹ ਵੇਚੀ ਜਾਂਦੀਆਂ ਨੇ। ਤੇ ਉਹਨਾਂ ਕੋਲ ਰਿਕਾਰਡ ਲੈ ਕੇ ਚੌਂਕੀ ਵਾਲਿਆਂ ਕੋਲ ਤੇ ਇਹਨਾਂ ਨੂੰ ਨਾ ਖਾਤਮਾ ਕਰਨਾ ਚਾਹੀਦਾ ਉੱਥੇ। ਵੀ ਜੇ ਇੱਦਾਂ ਪੁਲਿਸ ਵਾਲੇ ਜੇ ਨਾਲ ਸਹਿਯੋਗ ਦੇਣ, ਕੋਈ ਪਿੰਡ ਦੇ ਦੇਣ ਵੀ ਲੈ ਲੈ ਵੀ ਆਹ ਫਲਾਣਾ ਵੇਚਦਾ ਵਾ, ਇਹਨੂੰ ਕੋਈ ਮਗਰ ਨਾ ਜਾਵੇ, ਤੇ ਮੈਂ ਛਡਾਉਣ ਵਾਲੇ ਪਹਿਲੋਂ ਚਲੇ ਜਾਂਦੇ ਨੇ।
ਪੁਲਿਸ ਦੇ ਕਿੰਨਾ ਕੁ ਸਹਿਯੋਗ ਦੀ ਜ਼ਰੂਰਤ ਆ?
ਜ਼ਿਆਦਾ ਚਾਹੀਦਾ ਸਹਿਯੋਗ ਨਾ ਪੁਲਿਸ ਦਾ। ਇਹ ਆ ਵੀ ਕੋਈ ਮਹੀਨਾ ਨਾ ਭਰੇ, ਇਮਾਨਦਾਰੀ ਨਾਲ ਕੰਮ ਕਰਨ, ਹੈਂ, ਤਾਂ ਫੇਰ ਹਟ ਸਕਦਾ ਵਾ। ਤੇ ਜਦੋਂ ਹਿਸਾਬ ਲਾ ਲਓ ਵੀ ਮਹੀਨਾ ਆਉਣਾ ਵਾ, ਤੇ ਜਦੋਂ ਉਹਦੇ ਵਿੱਚ ਫਿਰ ਤੁਹਾਨੂੰ ਪਤਾ ਵੀ ਉਹ ਫੜਦੇ ਤੇ ਨਹੀਂ ਆ, ਫਿਰ ਪਤਾ ਤੇ ਉਹ ਦੂਸਰੇ ਦੂਰਿਆਂ ਨੂੰ ਕੀ ਲੋੜ ਹੈ ਬੁਰਿਆਂ ਬਣਨ ਦੀ, ਹੈਂ। ਤਾਂ ਹੀ ਲੋਕ ਆਖਦੇ ਸਾਨੂੰ ਪਤਾ ਨਹੀਂ ਗਾ, ਪਤਾ ਤਾਂ ਸਾਰੇ ਪਿੰਡ ਨੂੰ ਹੀ ਹੈ।
ਤੇ ਚੌਂਕੀ ਵਾਲਿਆਂ ਨੂੰ ਜ਼ਿਆਦਾ ਪਤਾ ਵਾ, ਜਿੰਨਾ ਕੋਲ ਰਿਕਾਰਡ ਸਾਰਾ ਹੈਗਾ ਵਾ।
ਉਹਨਾਂ ਨੂੰ ਬਾਅਦ ਤਾਈਆਂ ਉੱਥੇ ਭੱਜ ਨੱਠ ਪੈ ਗਈ ਆ। ਉਂਝ ਨਾ ਅੱਜ ਤਾਂ ਅਸੀਂ ਲਾਸ਼ਾਂ ਲੈ ਕੇ ਉੱਥੇ ਵੇਖੀਆਂ, 24 ਲਾਸ਼ਾਂ ਪਈਆਂ ਸਾਡੇ ਸਾਹਮਣੇ ਸਿਵਲ ਹਸਪਤਾਲ। ਤੇ ਜਦੋਂ ਆਪਾਂ ਗਏ ਨਾ, ਅਸੀਂ ਇੱਕ ਆਉਂਦੇ ਤੇ ਇੱਕ ਜਾਂਦੇ ਸੀ। ਇੱਕ ਤੇ ਸ਼ਰਾਬ ਤੇ ਮਰਦੇ ਜਿਹੜੇ ਸਾਡੇ ਪਿੰਡ ਟੀਕੇ ਲਾ ਕੇ ਤਿੰਨ ਚਾਰ ਮਰ ਗਏ ਆ।
ਨਸ਼ਾ ਖਤਮ ਹੋ ਜਾਊਗਾ?
ਨਸ਼ਾ ਖਤਮ ਜੇ ਹਿਸਾਬ ਹਾਲਾਤ ਨਸ਼ਾ ਨਹੀਂ ਹੋਣਾ ਤੇ ਬਿਲਡਿੰਗਾਂ ਢਾਉਣ ਦੇ, ਸਾਡੇ ਪਿੰਡ ਦੇ ਢਾਈ ਨਹੀਂ ਬਿਲਡਿੰਗਾਂ ਇੰਨੇ ਵਿਕਣ ਡੇ। ਵੇਖੋ ਪਹਿਲਾਂ ਆਮਦਨ ਵੇਖੋ ਵੀ ਘਰਾਂ 'ਚ ਕੋਠੀਆਂ ਕਿਤਨਾ ਪੈਂਦੀਆਂ, ਗੱਡੀਆਂ ਕਿੱਥੋਂ ਲਈਆਂ ਜਾਂਦੀਆਂ। ਸਾਡੇ ਪਿੰਡ 'ਚ ਵੇਖੋ ਕਿੰਨੀਆਂ ਗੱਡੀਆਂ ਲੋਕਾਂ ਲਈਆਂ ਨਸ਼ੇ ਨਾਲ ਨਹੀਂ। ਜਿਹੜਾ ਦਿਹਾੜੀ ਵਾਲਾ ਰੋਟੀ ਨਹੀਂ ਪੂਰੀ ਹੁੰਦੀ ਇਹਦੀ। ਇਹ ਤੇ ਚਾਹੀਦਾ ਸਰਕਾਰ ਨੂੰ ਥੋੜਾ ਜਿਹਾ ਸਖਤ ਹੱਥ ਕੰਮ ਕਰਨਾ। ਤੇ ਪੁਲਿਸ ਵਾਲੇ ਵੀ ਆ, ਪੁਲਿਸ ਵਾਲੇ ਆ, ਆਪਣੇ ਪਿੰਡ ਦਾ ਸੰਯੋਗ ਨਾਲ ਗਰੁੱਪ ਬਣਾਉਣਾ ਤੇ ਫੋਨ ਕਰਦਾ ਉਸ ਵੇਲੇ ਫੜਿਆ ਜਾਏ। ਬਾਹਰ ਦੇ ਬੰਦੇ ਸਾਡੇ ਪਿੰਡ ਆਣ ਕੇ ਵੇਚਣ ਡੇ ਆ। ਹਾਂਜੀ।
ਜਿਹੜੇ ਕੁਝ ਦਾਅਵੇ ਵੀ ਆ ਤੇ ਕੁਝ ਇਲਜ਼ਾਮ ਵੀ ਆ, ਕਿਉਂਕਿ ਜਿੱਥੇ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ, ਉੱਥੇ ਪੁਲਿਸ ਪ੍ਰਸ਼ਾਸਨ ਦੀ ਤੇ ਪਿੰਡ ਦੇ ਜਿਹੜੇ ਮੁਖੀ ਆ ਜਾਂ ਪਿੰਡ ਦੇ ਜਿਹੜੇ ਪ੍ਰਸ਼ਾਸਨ ਆ ਜਾਂ ਪਿੰਡ ਦੇ ਜਿਹੜੇ ਵੀ ਮੁਖੀ, ਉਹਨਾਂ ਦਾ ਸਹਿਯੋਗ ਵੀ ਜ਼ਰੂਰੀ ਆ, ਕਿਉਂਕਿ ਜਿਹੜਾ ਬੰਦਾ ਗਲਤ ਕੰਮ ਕਰ ਰਿਹਾ, ਜਿਹੜਾ ਬੰਦਾ ਨਸ਼ੇ ਵੇਚ ਰਿਹਾ, ਲੋਕਾਂ ਦੀ ਜਾਨ ਲੈਣ ਦੇ ਕੰਮ ਕਰ ਰਿਹਾ, ਉਹਨਾਂ ਦੇ ਪਿੱਛੇ ਜਾਣਾ ਕਿਤੇ ਨਾ ਕਿਤੇ ਇਹ ਵੀ ਇੱਕ ਵੱਡੀ ਗਲਤੀ ਆ। ਜਿਹੜੇ ਪਿੰਡ ਵਾਲਿਆਂ ਦਾ ਕਹਿਣਾ ਕਿ ਉਹਨਾਂ ਨੂੰ ਛਡਾਉਣ ਲਈ ਜਿਹੜੇ ਆ ਉਹ ਲੋਕ ਪਹਿਲਾਂ ਪਹੁੰਚ ਜਾਂਦੇ, ਜੇ ਪੁਲਿਸ ਗ੍ਰਿਫਤਾਰ ਵੀ ਕਰਦੀ ਆ ਤੇ ਉਹਨਾਂ ਨੂੰ ਛਡਾਉਣ ਲਈ ਲੋਕ ਜਿਹੜੇ ਆ ਉਹ ਪਹੁੰਚ ਜਾਂਦੇ ਆ। ਸੋ ਕਿਤੇ ਨਾ ਕਿਤੇ ਰੋਸ ਵੀ ਆ ਤੇ ਸਰਕਾਰ ਦੇ ਜਿਹੜੇ ਪੱਖ ਦੇ ਵਿੱਚ ਇੱਕ ਆਸ ਵੀ ਆ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਉਹਨਾਂ ਦੀ ਬਾਂਹ ਫੜੂਗੀ, ਜਿਸ ਤਰੀਕੇ ਨਾਲ ਮੰਤਰੀ ਸਾਹਿਬ ਮਿਲ ਕੇ ਗਏ ਆ ਤੇ ਇਹਨਾਂ ਨੂੰ ਜਿਹੜੇ ਆ ਉਹ ਮਦਦ ਦੇ ਲਈ ਜਿਹੜੀ ਆ ਉਹ ਚੈੱਕ ਜਿਹੜੇ ਆ ਉਹ ਵੰਡੇ ਆ। ਬਾਕੀ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣੀ ਰਾਏ ਜ਼ਰੂਰ ਸਾਡੇ ਤੱਕ ਭੇਜ ਸਕਦੇ ਹੋ।